ਹਾਂਜੀ ਸਰ।
ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋਂ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ। ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ। ਇਹਦੇ ਸੰਬੰਧ ਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ, ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪ ਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ ਸਾਢੇ ਦਸ ਦੇ ਕਰੀਬ ਇਨਫੋਰਮੇਸ਼ਨ ਆਉਂਦੀ ਆ, ਜਿਹੜੇ ਪਹਿਲੋਂ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ, ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ। ਡੀਸੀ ਮੈਡਮ ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ, ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ। ਔਰ ਫਿਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਹੈ, ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਦੇ ਆ। ਰਾਤ ਦੇ ਵੇਲੇ ਹੀ ਗਿਆਰਾਂ ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਜਿਸਨੇ ਵੀ ਇਹ ਇਲਿਸਿਟ ਲੀਕਰ ਕੰਜ਼ਿਊਮ ਕੀਤੀ ਆ, ਉਹ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਉਹ ਸ਼ੁਰੂ ਕਰ ਸਕੀਏ। ਸੋ ਕੁਝ ਸਾਥੀ ਆਉਂਦੇ ਵੀ ਆ, ਉਹਨਾਂ ਨੂੰ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ, ਉਹ ਸ਼ੁਰੂ ਹੋ ਜਾਂਦਾ ਜੀ। ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ, ਐਸਪੀਡੀ ਸਾਹਿਬ, ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓ, ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ ਅਸੀਂ ਹਿਊਮਨ ਇੰਟ ਤੋਂ ਇੱਕ ਪਹਿਲੋਂ ਇੱਕ ਆਦਮੀ ਨੂੰ ਅਰੈਸਟ ਕਰਦੇ ਆ, ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ। ਅਸੀਂ ਤਕਰੀਬਨ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਪੰਜ ਤੋਂ ਛੇ ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਹਾਂ। ਉਹਨਾਂ ਦੀ ਇੰਟਰੋਗੇਸ਼ਨ 'ਚ ਹੀ ਅੱਗੇ ਪਤਾ ਚੱਲਦਾ ਹੈ ਕਿ ਸਾਹਿਬ ਸਿੰਘ ਨਾਂ ਦਾ ਜੋ ਹਰਸ਼ਾ ਛੀਨਾ ਦਾ ਵਿਅਕਤੀ ਆ, ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ। ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿਲਿਊਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟਲੈਗਰਸ ਅਸੀਂ ਫੜੇ ਆ, ਉਹਨਾਂ ਨੂੰ ਪਹੁੰਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ।
ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ, ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ। ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ ਪੰਜਾਹ ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ, ਜਿੱਥੋਂ ਇਹ ਪੰਜਾਹ ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ, ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ। ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ ਛੇ ਸੌ ਲੀਟਰ ਛੇ ਸੌ ਲੀਟਰ ਮੈਥਨੋਲ ਇਹਨੇ ਦਿੱਲੀ ਇੱਕ ਕੰਪਨੀ ਹੈ, ਅ, ਉਹ ਤੋਂ ਇਹ ਆਰਡਰ ਕਰਦਾ ਆ। ਉੱਥੇ ਪੇਮੈਂਟ ਵੀ ਇਹਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ, ਤਕਰੀਬਨ ਪੈਂਤੀ ਹਜ਼ਾਰ ਰੁਪਇਆ। ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਇਦਾ ਰਸੀਦ ਆ, ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ। ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ, ਉੱਥੇ ਉਹਨਾਂ ਨੂੰ ਇਹ ਆਰਡਰ ਕਰਦਾ ਹੈ ਤੇ ਉਹ ਵੀ ਛੇ ਸੌ ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ। ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਦੀ ਹੈਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ। ਉਸ ਟਰੱਕ 'ਚੋਂ ਛੇ ਸੌ ਲੀਟਰ ਇਹ ਰਿਕਵਰ ਹੋ ਜਾਂਦੀ ਆ। ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ। ਛੇ ਸੌ ਲੀਟਰ ਵੀ ਇੱਥੇ ਇਹਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸਿਟਰ ਇਲਿਸਿਟ ਲੀਕਰ ਬਣਾ ਕੇ ਤਾਂ ਅੱਗੇ ਇਹ ਇਹਨੇ ਸੇਲ ਕਰਨੀ ਸੀ। ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ। ਉਸ ਤੋਂ ਬਾਅਦ ਉਸ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ, ਅ, ਰਵਿੰਦਰ ਜੈਨ ਔਰ ਰਿਸ਼ਭ ਜੈਨ, ਇਹ ਫਾਦਰ ਸਨ ਆ ਜੀ, ਇਹਨਾਂ ਨੂੰ ਸਾਡੀ ਅ, ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ। ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ ਅਠਾਰਾਂ ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ, ਸੋ ਸੋਲਾਂ ਬੰਦੇ, ਸੌਰੀ, ਇਹਦੇ 'ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ। ਟੋਟਲ ਅਠਾਰਾਂ ਬੰਦੇ ਨੋਮੀਨੇਟ ਹੈਗੇ ਆ ਸਾਡੇ, ਅਠਾਰਾਂ ਚੋਂ ਅਸੀਂ ਸੋਲਾਂ ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ। ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਸਾਰਿਆਂ ਦਾ, ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ, ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ। ਹਾਂਜੀ, ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ। ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਹੈ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਆ। ਉਹਦੇ ਬਾਵਜੂਦ ਵੀ ਥੋੜ੍ਹੇ ਜਿਹੇ ਲਾਲਚ ਪਿੱਛੇ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ। ਔਰ ਮਾਨਯੋਗ ਸੀ ਐਮ ਸਾਹਿਬ ਵੱਲੋਂ ਔਰ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨਸ ਹੈਗੀਆਂ ਆ। ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਇਹਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ।
ਸਰ, ਜਿਹੜੀ ਇਹ ਮੈਥਨੋਲ ਕੈਮੀਕਲ ਹੈਗਾ ਕਿ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ?
ਦੇਖੋ, ਇਹਦਾ ਹੁਣ ਫਰਦਰ ਅਸੀਂ ਕੱਲ੍ਹ ਦੇ ਸਾਰੇ ਇਸ ਚੀਜ਼ 'ਚ ਇੰਨੇ ਸਾਰੇ ਅਸੀਂ ਬਿਜ਼ੀ ਹਾਂ, ਸਾਰੀਆਂ ਚੀਜ਼ਾਂ 'ਚ ਲੱਗੇ ਹੋਏ ਹਾਂ, ਅਸੀਂ ਸਾਰਾ ਕੁਝ ਫੜ ਰਹੇ ਹਾਂ। ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਔਨਲਾਈਨ ਕਰ ਰਹੇ ਆ, ਕਿਉਂ ਹੋ ਰਹੀ ਆ, ਕੀ ਇਹਦੇ 'ਚ ਰੁਕਾਵਟ ਹੈ ਔਰ ਕੀ ਇਹਦੇ 'ਚ ਪ੍ਰੀਕਾਸ਼ਨਸ ਲਏ ਜਾਣੇ ਚਾਹੀਦੇ, ਸਾਰਾ ਹੁਣ ਅਸੀਂ ਸਟੱਡੀ ਕਰਾਂਗੇ। ਬਟ ਇੱਕ ਇਹਨਾਂ ਸਾਰਿਆਂ 'ਚ ਮੋਟੀ ਜਿਹੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ। ਹਰੇਕ ਬੰਦਾ ਹਰੇਕ ਚੀਜ਼ ਲਈ ਆਥੋਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ, ਕੀ ਨਹੀਂ ਕਰਨਾ।
ਸਰ, ਇਸ ਮਾਮਲੇ ਦੇ ਵਿੱਚ ਜਿਹੜੀ ਅਹ, ਇਹਨਾਂ ਨੇ ਦਾਰੂ ਜਿਹੜੀ ਇੱਥੇ ਤੱਕ ਪਿੰਡ ਪਹੁੰਚੀ ਜੀ, ਇੱਕ ਰਾਜਾ ਸਾਹਿਬ ਦੀ ਵਾਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਕੋਈ ਮੁਲਜ਼ਮ ਹੈਗੇ ਜਾਂ ਉੱਥੇ ਇਕੱਠੀ ਹੁੰਦੀ, ਉਹ ਅਰੈਸਟ ਹੋਇਆ ਜੀ।
ਉਹ ਅਰੈਸਟ ਹੋਇਆ ਜੀ। ਸਾਹਿਬ ਸਿੰਘ ਰਾਜਾ ਸਾਹਿਬ ਹਰਸ਼ਾ ਚੀਨਾ ਪਿੰਡ ਆ। ਸਾਹਿਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ। ਫਿਰ ਸਾਰੀ ਉੱਥੇ ਬਣਦੀ ਆ ਉਹ ਭੰਗਵਾ ਪਿੰਡ ਦੇ ਵਿੱਚ, ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ ਦੁਆਲੇ ਪਿੰਡਾਂ 'ਚ ਉਹ ਦਿੰਦੇ ਆ।
ਸਰ, ਸਾਹਿਬ ਸਿੰਘ ਤੇ ਅ, ਪਹਿਲਾਂ ਵੀ ਮਾਮਲੇ ਦਰਜ ਆ ਜੀ?
ਸਾਹਿਬ ਸਿੰਘ ਦੇ ਇਹਦਾ ਸਾਰਾ ਅਸੀਂ ਕਰ ਰਹੇ ਹਾਂ ਜੀ। ਸਾਹਿਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਗਲਰਾਂ ਨਾਲ ਨਿਕਲਿਆ, ਪਰ ਸਾਹਿਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ? ਦਸ ਮੁਕੱਦਮੇ ਤੇ ਆਲਰੇਡੀ ਦਰਜ ਹੈਗੇ।
ਸਰ, ਜਿੱਦਾਂ ਤੁਸੀਂ ਕਿਹਾ ਅਠਾਰਾਂ ਬੰਦੇ ਇਹਦੇ ਵਿੱਚ ਮਤਲਬ ਤੁਹਾਡੇ ਵੱਲੋਂ ਇਨਵੈਸਟੀਗੇਟ ਦੇ ਵਿੱਚ ਪਾਏ ਗਏ ਆ, ਇਹਨਾਂ ਦੇ ਉੱਤੇ ਪਹਿਲਾਂ ਦਰਜ ਹੈਗੇ ਆ ਕੋਈ ਐਕਸਾਈਜ਼ ਵਿਭਾਗ ਦੇ?
ਕੁਝ ਕੁਝ ਦੇ ਉੱਪਰ ਹੈਗੇ ਆ ਜੀ, ਕੁਝ ਦੇ ਉੱਪਰ ਹੈਗੇ, ਕੁਝ ਦੇ ਉੱਪਰ ਨਹੀਂ ਹੈ। ਜਿੱਦਾਂ ਸਾਹਿਬ ਸਿੰਘ ਦਾ ਦੱਸਿਆ, ਇਹਦੇ ਉੱਪਰ ਪਹਿਲੋਂ ਵੀ ਮੁਕੱਦਮੇ ਦਰਜ ਹੈ ਜੀ।
ਸਰ, ਸ਼ਰਾਬ ਦੇ ਹੀ ਮੁਕੱਦਮੇ ਜਾਂ ਹੋਰ ਵੀ ਹੈ?
ਸਰ, ਇੱਕ ਇਹਦੇ ਵਿੱਚ
ਸ਼ਰਾਬ ਦੇ ਜਿੱਦਾਂ।
ਇੱਕ ਸਰ ਲੇਡੀ ਗ੍ਰਿਫਤਾਰ ਕੀਤੀ ਨਿੰਦਰ ਕੌਰ ਨਾ, ਇਹਦੀ ਕੀ ਸਰ ਥਰੀਏਵਾਲ ਦੀ ਇਹਦੀ ਕੀ ਭੂਮਿਕਾ ਸੀਗੀ ਸਰ?
ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ, ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ। ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੈਂਡ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ।
ਸਰ, ਪਰਮਜੀਤ ਸਿੰਘ ਪੰਮਾ ਜਿਹੜਾ, ਉਹਦੀ ਪਿੰਡ ਵਾਲਿਆਂ ਦਾ ਕਹਿਣਾ ਤਰੀਏ ਵਾਲਾ ਦਾ ਕਿ ਉਹਦੀ ਔਰਤ ਵੇਚਦੀ ਸੀ। ਉਹ ਤਾਂ ਸਵੇਰੇ ਅ, ਕੰਮ ਤੇ ਚੱਲ ਜਾਂਦਾ ਸੀ, ਪਰ ਉਹਦੀ ਔਰਤ ਜਿਹੜੀ ਹਰਿਆਲ ਕੱਲ੍ਹ ਜਦੋਂ ਉੱਥੇ ਪਹੁੰਚੇ ਆ ਤੇ ਗੱਲਬਾਤ ਲੋਕਾਂ ਦੇ ਨਾਲ ਹੋਈ ਆ, ਉਹ ਕਹਿੰਦੇ ਵੀ ਔਰਤ ਤੇ ਕੋਈ ਮਾਮਲਾ ਦਰਜ ਨਹੀਂ ਹਲੇ।
ਦੇਖੋ, ਮੈਂ ਤੁਹਾਨੂੰ ਦੱਸਿਆ ਜੀ ਵੀ ਅਠਾਰਾਂ ਬੰਦੇ ਨੋਮੀਨੇਟ ਹੋਏ ਆ, ਸੋਲਾਂ ਬੰਦੇ ਅਸੀਂ ਅਰੈਸਟ ਹੋ ਚੁੱਕੇ ਆ। ਸਾਡੀ ਤਫਤੀਸ਼ ਖਤਮ ਨਹੀਂ ਹੋਈ। ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵੀਡੈਂਸ ਬੇਸ ਤੇ ਅਸੀਂ ਕਰ ਰਹੇ ਹਾਂ। ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ, ਉਹ ਅਸੀਂ ਛੱਡਾਂਗੇ ਨਹੀਂ।
ਸਰ, ਲੋਕਾਂ ਦਾ ਕਹਿਣਾ ਕਹਿੰਦੇ ਕੁਝ ਸਾਡੇ ਪਿੰਡ ਦੇ ਸਿਆਸੀ ਲੋਕ ਸੀ ਜਿਹੜੇ ਛਡਾ ਲਾਉਂਦੇ ਸੀਗੇ ਤੇ ਜਿਹੜੇ ਹਮਾਇਤ ਕਰਦੇ ਸੀ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ?
ਸਰ, ਸਾਹਿਬ ਸਿੰਘ ਸਰ ਕਿਸ ਤਰ੍ਹਾਂ ਸੰਪਰਕ ਤੇ ਸਰ ਕਿਸ ਤਰ੍ਹਾਂ ਆਉਂਦਾ ਸਾਹਿਬ ਸਿੰਘ ਕਿਸ
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮੰਦਭਾਗੀ ਘਟਨਾ ਆ, ਇੰਨਾ ਇਹ ਸੰਗੀਨ ਜੁਰਮ ਆ, ਕਿਸੇ ਤੇ ਕੋਈ ਵੀ, ਕੱਲ ਮਾਨਯੋਗ ਸੀਐਮ ਸਾਹਿਬ ਦੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ, ਕੋਈ ਵੀ ਕੋਈ ਵੀ ਵਿਅਕਤੀ ਇਨਵੋਲਵ ਹੋਊਗਾ, ਅਸੀਂ ਕਿਸੇ ਨੂੰ ਕੋਈ ਇਹਦੇ 'ਚ ਕੋਈ ਇਹਦੇ 'ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਅਦਰਵਾਈਜ਼ ਵੀ ਜਿੱਦਾਂ ਹੁਣ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜਾਂ ਇੱਦਾਂ ਦੇ ਚੀਜ਼ਾਂ ਹੈਗੀਆਂ ਆ, ਕੋਈ ਕਿਸੇ ਦੀ ਇੰਟਰਫੇਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ, ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ।
ਇਹ ਸਰ
ਸਰ, ਸਾਹਿਬ ਸਿੰਘ ਸਰ ਰਵਿੰਦਰ ਜੈਨ ਦੇ ਸੰਪਰਕ ਤੇ ਕਿੰਨਾ ਕਿਸ ਕਿਸ ਤਰ੍ਹਾਂ ਆਉਂਦਾ ਤੇ ਹੁਣ ਤੱਕ ਕਿੰਨੀ ਵਾਰ ਮੈਟਰੋ ਨੂੰ ਮੰਗਾ ਚੁੱਕਾ ਉਸ?
ਦੇਖੋ, ਇਹਦਾ ਸਾਹਿਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ, ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਮੀਡੀਏਟਲੀ ਤਾਂ ਇਹ ਸੀ ਵੀ ਜੋ ਪ੍ਰੈਜ਼ੈਂਟ ਹੈਗਾ ਸੀ ਉਹਨੂੰ ਰੋਕੀਏ, ਫਿਰ ਫਰਦਰ ਅਸੀਂ ਸਾਰਾ ਇਹਦੀ ਇੰਟਰੋਗੇਸ਼ਨ 'ਚ ਹੁਣ ਅੱਜ ਇਹਦਾ ਰਿਮਾਂਡ ਵੀ ਅਸੀਂ ਲਿਆ ਆ, ਪਹਿਲੋਂ ਆ ਚੁੱਕੀ ਆ, ਨਹੀਂ ਆ ਚੁੱਕੀ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਅੱਜ ਹੀ ਕਿਹਾ ਜਾ ਰਿਹਾ ਕਿ ਸਰਪੰਚ ਵੀ ਫੜਿਆ ਹੋਇਆ ਜੇਠੂਵਾਲ ਤੋਂ ਐਸੇ ਮਾਮਲੇ, ਜਿਹਦੇ ਕੋਲੋਂ ਸ਼ਰਾਬ ਅਹ, ਫੜੀ ਹੈ।
ਸਰ, ਜਿਹੜਾ ਪਿਛਲੀ ਵਾਰੀ
ਕੌਣ ਹੈ? ਅੱਜ ਹੋਈ ਕਿਸੇ ਦੀ ਸਰਪੰਚ ਦੀ ਗ੍ਰਿਫਤਾਰੀ?
ਜੇਠੂਵਾਲ ਤੋਂ ਜੀ ਕੋਈ
ਇੱਕ ਨੋਮੀਨੇਟਡ ਹੈ ਸਰ, ਦੂਜਾ ਜਿਹੜਾ ਦੂਸਰੇ ਕੇਸ, ਇੱਕ ਡਿਫਰੈਂਟ ਮੁਕੱਦਮਾ ਹੈ ਉਹ ਐਕਸਾਈਜ਼ ਉਹਦੇ ਨਾਲ।
ਉਹ ਇਹ- ਇਹਦੇ 'ਚ ਨਹੀਂ ਹੈ ਜੀ, ਇਹਦੇ ਨਾਲ ਰਿਲੇਟਡ ਨਹੀਂ ਆ।
ajnala ਰਮਦਾਸ
ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮੁਕੱਦਮਾ ਹੈ, ਉਹਦੇ 'ਚ ਉਹ ਚੀਜ਼ ਹੈ।
ਸਰ, ajnala ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇਸੀ ਉੱਥੇ ਬਣਦੀ।
ਸਰ ਇੱਕ
ਦੇਖੋ, ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਅਕਸਰ ਉਹਦੇ ਤੇ ਇੱਕ ਕੈਸ ਆਪਰੇਸ਼ਨ ਫੋਰਸਿਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਹਾਂ ਔਰ ਈਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਹਾਂ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ। ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਟਾਈਮ ਬਾਈ ਟਾਈਮ ਤੇ, ਔਰ ਜਿਹੜਾ ਵੀ ਕੋਈ ਇਨਵੋਲਵਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਉਹਦੇ।
ਸਰ, ਜਿਹੜਾ ਇਹ ਤੁਸੀਂ ਕਾਰਵਾਈ ਕੀਤੀ, ਅਹ ਜਿਵੇਂ ਪਿੱਛੇ ਯੁੱਧ ਨਸ਼ੇ ਦੇ ਵਿਰੁੱਧ ਵੀ ਚੱਲ ਰਿਹਾ ਸੀਗਾ, ਉਹ 'ਚ ਬੜੀ ਸਖਤ ਕਾਰਵਾਈ ਸੀ ਜਿਹਦੇ ਪ੍ਰਸ਼ਾਸਨ ਵੀ ਜਾ ਕੇ ਘਰ ਤੋੜਦਾ, ਇਹਨੂੰ ਵੀ ਉਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ?
ਹਾਂਜੀ, ਅਸੀਂ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਜਿੱਦਾਂ ਯੁੱਧ ਨਸ਼ਾ ਵਿਰੁੱਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ, ਜਿੰਨੇ ਵੀ ਇਹ ਡਰੱਗ ਪੈਡਲਰ ਸੀਗੇ ਸਾਰੇ ਫੜ ਕੇ ਅੰਦਰ ਦਿੱਤੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਆ ਔਰ ਜਿਹੜੀ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ। ਅਸੀਂ ਇਹ ਵੀ ਜਿਹੜੇ ਇਲਿਸਿਟ ਲੀਕਰ ਦੇ ਕੇਸਿਸ ਆ, ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਣੀਆਂ ਹੋਣਗੀਆਂ, ਜੋ ਕੁਝ ਵੀ ਹੋਊਗਾ, ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੀਸ਼ਨ ਵੱਲ ਜਾਵਾਂਗੇ।
ਸਰ, ਡਿਲੀਵਰੀ ਜਿਹੜੀ ਦਿੱਲੀ ਵਾਲੇ ਇੱਥੇ ਕਰ ਰਹੇ ਸੀ ਪੰਜਾਬ ਦੇ ਵਿੱਚ ਜਾਂ ਫਿਰ ਪੰਜਾ- ਇਹ ਜਿਹੜੇ ਵਿਅਕਤੀ ਆ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ?
ਨਹੀਂ ਜੀ ਨਹੀਂ, ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ, ਕੱਲ ਟਰੱਕ ਤੋਂ ਫੜੀ ਗਈ ਆ, ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ, ਸਾਹਿਬ ਸਿੰਘ ਨੂੰ ਹੀ ਡਿਲੀਵਰ ਹੋਣੀ ਸੀ।
ਸਰ, ਥਰੂ ਤੁਸੀਂ ਕਹਿ ਰਹੇ ਹੋ ਵੀ ਆਨਲਾਈਨ ਹੀ ਮੰਗਵਾਉਂਦੇ ਸੀਗੇ, ਥਰੂ ਕੋਈ ਸਮ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਫੋਨ ਨੰਬਰ ਦੇ ਉੱਪਰ?
ਦੇਖੋ, ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਸੀਗਾ ਜੀ, ਔਰ ਮਾਲਿਕ ਨੂੰ ਪੈਂਤੀ ਹਜ਼ਾਰ ਰੁਪਇਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ, ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ।
ਥਰੂ WhatsApp ਹੀ ਮਤਲਬ?
ਥਰੂ WhatsApp।
ਇਹ ਸਰ ਪਟਿਆਲੇ ਦੀ
ਇਸ ਤੋਂ ਪਹਿਲੇ ਵੀ ਇਸ ਤੋਂ ਪਹਿਲੇ ਵੀ ਕੋਈ
ਮੈਂ ਮੈਂ ਦੱਸ ਰਿਹਾ ਜੀ ਵੀ ਕਿਉਂਕਿ ਸਾਹਿਬ ਸਿੰਘ ਨੂੰ ਕੱਲ ਫੜਿਆ, ਅਸੀਂ ਸਾਰੇ ਤੁਹਾਡੇ ਸਾਹਮਣੇ ਹੀ ਆ, ਬਹੁਤ ਬਿਜ਼ੀ ਸੀਗੇ। ਸੋ ਇਮੀਡੀਏਟਲੀ ਜਿਹੜਾ ਇਹ ਸੀ ਵੀ ਛੇ ਸੌ ਲੀਟਰ ਆ ਗਈ ਆ, ਕਿਹੜੇ ਟਰੱਕ ਤੇ ਆ ਰਹੀ ਆ, ਕਿੱਥੋਂ ਇਹ ਬਿਲਟੀ ਬਣੀ ਆ, ਸਾਰਾ ਉਸ ਪਾਸੇ ਕਰਕੇ ਔਰ ਇਹਦੇ 'ਚ ਸਾਡੇ ਅ, ਪਟਿਆਲਾ ਪੁਲਿਸ, ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ੀਅਲਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ, ਤਾਂ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ।
ਸਰ, ਤਿਆਰ ਇਹਨਾਂ ਨੂੰ ਪਿੰਡਾਂ ਪਿੰਡਾਂ 'ਚ ਹੀ ਤਿਆਰ ਕਰਦੇ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ?
ਨਹੀਂ, ਫੈਕਟਰੀ ਨਹੀਂ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਪੰਜਾਹ ਲੀਟਰ ਦੀ ਕੈਨੀ ਇਹਨੇ ਭਗਵਾਂ ਪਿੰਡ 'ਚ ਦੇ ਦਿੱਤੀ, ਜਿਹੜੇ ਦੋ ਸਕੇ ਭਰਾ ਆ ਉਹਨਾਂ ਨੂੰ ਦੇਤੀ ਉਹਨਾਂ ਨੇ, ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ, ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਦਿੱਤੀ।
ਹੁਣ ਤੱਕ ਕਿੰਨੇ ਪੁਲਿਸ ਕਿੰਨੇ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਚੁੱਕੀ ਹੈ ਤੁਹਾਡੀ?
ਸਰ, ਸਾਹਿਬ ਸਿੰਘ ਦਾ ਕੋਈ
ਜਿਹੜਾ ਡੀਐਸਪੀ ਮਜੀਠਾ ਅ, ਔਰ ਐਸਐਚਓ ਮਜੀਠਾ ਇਹਨਾਂ ਔਰ ਚੌਂਕੀ ਇੰਚਾਰਜ ਭਗਵਾਂ, ਇਹਨਾਂ ਨੂੰ ਸਸਪੈਂਡ ਕੀਤਾ ਹੋਇਆ।
ਸਰ, ਇਹ ਪੋਲੀ- ਇਹਦਾ ਸਾਹਿਬ ਸਿੰਘ ਦਾ ਕੋਈ ਪੋਲੀਟੀਕਲ ਲਿੰਕ ਜਾਂ ਕੋਈ ਦੀ ਕੋਈ ਇਸ ਪਾਸੇ ਪਤਾ ਲੱਗਾ?
ਦੇਖੋ, ਹਲੇ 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 ਅ, ਇਹਦੇ ਤੇ ਬਾਰੇ ਕੋਈ ਸਾਡੀ, ਜਿੱਦਾਂ ਤੁਹਾਨੂੰ ਦੱਸਿਆ, ਤਫਤੀਸ਼ ਸਾਰੀ ਚੱਲ ਰਹੀ ਆ। ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਵੀ ਕੋਈ ਵੀ ਇਹਦੇ 'ਚ ਹੋਊਗਾ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ। ਇਹ ਇਹ ਰਾਈਟਿੰਗ ਔਨ ਅ ਵਾਲ ਆ, ਪੱਥਰ ਤੇ ਲਕੀਰ ਆ।
ਅ, ਸਰ, ਅ, ਲੋਕ ਕੱਲ੍ਹ ਉੱਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀ ਕੇਸ ਹੋਇਆ ਸੀਗਾ, ਕਿ ਕੋਈ ਇਹਨਾਂ ਦੇ ਲਿੰਕ ਹੋ ਸਕਦੇ?
ਪਿਛਲੇ ਪੰਦਰਾਂ ਸਾਲ
ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ। ਸ਼ਰਾਬ ਫੜੀ ਜਾਂਦੀ ਆ, ਮੁਲਜ਼ਮ ਵੀ ਫੜੇ ਜਾਂਦੇ ਆ, ਸਾਰੇ ਪਰਚੇ ਦਰਜ ਹੁੰਦੇ। ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ, ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ। ਅਨਫੋਰਚੂਨੇਟ ਇਨਸੀਡੈਂਟ ਹੈ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਹਾਂ ਜੀ, ਉਸੇ ਚੀਜ਼ ਨਾਲ ਹੀ ਹੋ ਰਿਹਾ। ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ ਦੇ ਹੀ ਦਰਜ ਹੁੰਦੇ ਆ।
ਨਹੀਂ ਸਰ, ਦੋ ਹਜ਼ਾਰ ਵੀਹ ਦੇ ਵਿੱਚ ਜੋ ਸੇਮ ਕੇਸ ਹੋਇਆ ਸੀ ਅ, ਤਰਨਤਾਰਨ ਏਰੀਏ ਦੇ ਵਿੱਚ, ਕਿ ਉਹਦੇ ਨਾਲ ਵੀ ਕੁਛ ਇਸ ਨੂੰ ਜੋੜਿਆ ਜਾਊਗਾ?
ਤਰਨ ਤਾਰਨ।
ਮੈਂ ਮੈਂ ਹਲੇ ਮ- ਦੇਖੋ, ਮਤਲਬ ਕਿ too early to say anything, ਬਹੁਤ ਅਰਲੀ ਆ ਜੀ। ਅਸੀਂ ਸਾਰੀ ਤਫਤੀਸ਼ ਕਰ ਰਹੇ ਹਾਂ ਤੇ ਤਫਤੀਸ਼ ਤੋਂ ਬਾਅਦ ਹੀ ਸਾਰੇ ਨਤੀਜੇ ਸਾਹਮਣੇ ਆਉਣਗੇ।
ਸਰ, ਇੱਕ ਦੱਸ ਦਿਓ, ਜਿਹੜਾ ਪਿਛਲੀ ਵਾਰੀ ਵੀ ਚਲੋ ਇਨਸੀਡੈਂਟ ਹੋਇਆ, ਪਟਿਆਲੇ ਦਾ ਕਨੈਕਸ਼ਨ ਹਮੇਸ਼ਾ ਨਿਕਲਦਾ ਜੀ, ਪਟਿਆਲੇ 'ਚ ਕੀ ਰੋਲ ਹੈ?
ਨਹੀਂ, ਪਟਿਆਲੇ ਪਟਿਆਲਾ ਤਾਂ ਕੱਲ ਇਹ ਸੀ ਜੀ, ਇਨ ਰੂਟ ਹੋ ਰਿਹਾ ਸੀ, ਦਿੱਲੀ ਤੋਂ ਚੱਲਿਆ ਹੋਇਆ ਸੀ, ਤਾਂ ਕਿਉਂਕਿ ਅਸੀਂ ਇਮੀਡੀਏਟਲੀ ਸੀ ਵੀ ਅਸੀਂ ਇਹਨੂੰ ਫੜੀਏ, ਤਾਂ so immediately information was transfer to S S P Patiala ਤੇ ਸਾਡੇ ਜਿਹੜੇ ਐਕਸਾਈਜ਼ ਡਿਪਾਰਟਮੈਂਟ ਦਾ ਆਫੀਸ਼ੀਅਲਸ ਆ, ਫਿਰ ਸਾਰਿਆਂ ਨੇ ਉੱਥੇ ਰਲ ਕੇ ਉਹ ਚੀਜ਼ ਕੀਤੀ।
ਰੂਟ।
ਠੀਕ ਹੈ।
ਇਹਦੇ ਤੋਂ ਇਲਾਵਾ ਜੀ ਮੈਂ ਇੱਕ ਹੋਰ ਦੱਸਣਾ ਚਾਹੂੰਗਾ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਅਗਵਾਈ 'ਚ ਬਹੁਤ ਅੱਛਾ ਕੰਮ ਕੀਤਾ। ਕੁਝ ਦਿਨ ਪਹਿਲਾਂ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀਗੀ।
ਜੀ ਸਰ, ਜੀ ਕਰੋ।
ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ, ਉਹਦੇ 'ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ, ਉਹ ਇੰਜਰਡ ਹੋ ਗਈ ਸੀ। ਉਹਨਾਂ ਨੂੰ ਐਕਸਟੋਰਸ਼ਨ ਕਾਲ ਦਾ ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ। ਉਹਦੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਨੇ। ਦੋ ਮੁਲਜ਼ਮ ਪਹਿਲੋਂ ਫੜ ਲਏ ਸੀਗੇ। ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ ਉਹਦੇ ਵਿੱਚ
ਬਿੱਲਾ, ਦਲਜੀਤ ਸਿੰਘ।
ਦਲਜੀਤ ਸਿੰਘ ਉਰਫ ਬਿੱਲਾ, ਵਾਸੀ ਮਹਿਨੀਆਂ ਕੋਹਾਰਾ। ਇਹ ਜਿਹੜੇ ਦੋ ਪਹਿਲੋਂ ਬੰਦੇ ਫੜੇ ਹੋਏ ਇਹਦੇ ਨਾਲ ਮੋਟਰਸਾਈਕਲ ਤੇ ਸੀਗੇ। ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ। ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਆਪਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ, ਤਾਂ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵੱਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤੇ ਹੁਣ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ। ਸੋ ਮੈਸੇਜ ਬੜਾ ਕਲੀਅਰ ਹੈ ਜੀ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ, ਕੋਈ ਐਕਸਟੋਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ।
ਸਰ, ਰਾਜਾ ਸਾਹਿਬ ਦੇ ਝੋਟੀ 'ਚ ਵੀ ਅੱਜ ਗੋਲੀ ਚੱਲੀ, ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਗਈ ਹੈ ਤੇ ਰਿਵਾਲਵਰ ਵੀ ਜਿਹੜਾ ਦੱਸਿਆ ਜਾ ਰਿਹਾ ਉਹ ਨਾਜਾਇਜ਼ ਸੀਗਾ।
ਜਿਹੜਾ ਜਿਹੜਾ ਉਹ ਆਪਸੀ ਡਿਸਪਿਊਟ ਹੈ ਜੀ, ਉਹਦੇ 'ਚ ਕੋਈ ਇਹ ਗੈਂਗਸਟਰ ਵਾਲਾ ਜਾਂ ਇਹ ਇਸ਼ੂ ਨਹੀਂ ਹੈ, ਆਪਸੀ ਡਿਸਪਿਊਟ ਦਾ ਉਹ ਲੜਾਈ ਝਗੜਾ ਜੀ।
ਸਰ, ਬਲਜੀਤ ਸਿੰਘ ਬਿੱਲਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ?
ਹਾਂਜੀ, ਇਹ ਜਿਹੜਾ ਜੋਬਨ ਹੈ ਜੀ ਬਿੱਲਾ ਮੰਗੇ ਦਾ, ਉਸ ਗੈਂਗ ਨਾਲ ਇਹ ਐਸੋਸੀਏਟ ਹੈ ਤੇ ਇਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕਰ ਚੁੱਕੇ ਆ ਤੇ ਛੇ ਬੰਦੇ ਨੋਮੀਨੇਟ ਕੀਤੇ ਹੋਏ ਆ। ਬਾਕੀ ਬਾਕੀਆਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਜਿਨ੍ਹਾਂ ਨੂੰ ਸਾਰੀ ਇਸ ਕਾਰਵਾਈ ਦੀ, ਐਕਸਟੋਰਸ਼ਨ ਕਾਲ ਦੀ, ਇਹ ਸਾਰੇ ਇਸ਼ੂ ਦਾ ਜਿਨ੍ਹਾਂ ਨੂੰ ਪਤਾ ਸੀਗਾ, ਔਰ ਉਹ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ।
ਸਰ ਇਸ
ਸਰ, ਇਹ ਜੋ ਐਨਕਾਊਂਟਰ ਹੋਇਆ, ਇਹ ਕਿ- ਕਿੰਨੇ ਵਜੇ ਦਾ ਇੰਸੀਡੈਂਟ ਹੈ?
ਇਹ ਹਾਰਡਲੀ ਅੱਧਾ ਪੌਣਾ ਘੰਟਾ ਪਹਿਲੋਂ ਜੀ, ਜੰਡਿਆਲੇ 'ਚ।
ਉਹ ਕਿੱਥੋਂ ਆਇਆ ਸਰ? ਕਿੱਥੋਂ ਆਇਆ ਸਰ ਇਹ?
ਸਰ, ਇਸ ਤੋਂ ਪਹਿਲਾਂ ਵੀ ਜੰਡਿਆਲੇ ਦੇ ਵਿੱਚ ਸੇਮ ਹੀ ਸੀ, ਐਕਸਟੋਰਸ਼ਨ ਮਨੀ ਦੇ ਲਈ ਅਹ, ਕੀਤਾ ਗਿਆ ਸੀਗਾ। ਉਦੋਂ ਵੀ ਪੁਲਿਸ ਨੇ ਸੁਲਝਾ ਲਿਆ ਸੀ ਕਿ ਇਹਨਾਂ ਦਾ ਸੰਬੰਧ ਹੋ ਸਕਦਾ ਕੋਈ?
ਦੇਖੋ, ਜਿਹੜੇ ਵੀ ਜਿਹੜਾ ਵੀ ਕੋਈ ਕਰਦਾ ਹੈ ਜੀ ਕ੍ਰਿਮੀਨਲ, ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਾਣਦੇ ਹੀ ਹੁੰਦੇ ਆ। ਸੋ ਜਿੰਨਾ ਵੀ ਸਾਡਾ ਇਹ ਅਸੀਂ ਐਵੀਡੈਂਸ ਜਾਂ ਜਿਹੜੇ ਵੀ ਬੰਦੇ ਨੋਮੀਨੇਟ ਕਰਦੇ ਆ, ਜਿਹੜੇ ਵੀ ਫੜਦੇ ਆ, ਅਗੇਨ ਸਾਰਾ ਟੋਟਲੀ ਔਨ ਐਵੀਡੈਂਸ ਬੇਸ ਹੁੰਦਾ ਹੈ ਔਰ ਇਹਨਾਂ ਦਾ ਕ੍ਰਾਈਮ ਨਾਲ ਪ੍ਰੋਪਰਲੀ ਲਿੰਕ ਹੁੰਦਾ ਜੀ। ਉਹਨਾਂ ਨੂੰ ਹੀ ਅਸੀਂ ਇਹ ਵਿੱਚ ਨੋਮੀਨੇਟ ਕਰੀਦਾ। Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.